ਬਾਈਟ ਕਰ ਪਹਿਲਾਂ ਨਹੀਂ ਬਾਈਟ ਕਰ ਲਈ।
ਲਵੋ। ਬਹੁਤ ਰੋਡ ਵੀ ਜਾਊ।
Da Daily Punjab news ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਬਲਵਿੰਦਰ ਸਿੰਘ। ਸਤਿ ਸ਼੍ਰੀ ਅਕਾਲ, ਆਦਾਬ, ਜੈ ਬਾਬੇ ਦੀ, ਜੈ ਮਾਤਾ ਦੀ। ਅੱਜ ਅਸੀਂ ਪਹੁੰਚੇ ਹਾਂ ਹਰੀ ਕਰਤਾਰ ਕਲੋਨੀ, ਜਿੱਥੇ ਸਿੱਧ ਬਾਬਾ ਬਾਲਕ ਨਾਥ ਪੌਣਾਹਾਰੀ ਦਾ ਜੀ ਅੱਜ ਜਨਮ ਦਿਨ ਮਨਾਇਆ ਜਾ ਰਿਹਾ ਹੈ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਹਰੀ ਕਰਤਾਰ ਕਲੋਨੀ ਬਾਬਾ ਜੀ ਦੇ ਦਰਬਾਰ ਦੇ ਵਿੱਚ, ਜਿੱਥੇ ਕਿ ਕੱਲ੍ਹ ਰਾਤ ਤੋਂ ਲੈ ਕੇ ਹੁਣ ਤੱਕ ਦੋ ਵਾਰ ਚੌਂਕੀ ਕਰਾਈ ਜਾ ਚੁੱਕੀ ਆ। ਤੇ ਦੱਸਿਆ ਜਾਂਦਾ ਭਗਤਾਂ ਦੇ ਮੁਤਾਬਕ ਕਿ ਇਸ ਦਿਨ ਜੇਠੇ ਐਤਵਾਰ ਵਾਲੇ ਦਿਨ ਚੇਤ ਦੇ ਇੱਥੇ ਬਾਬਾ ਜੀ ਵਿਰਾਜਮਾਨ ਹੋਏ ਸੀ ਆ ਕੇ, ਤੇ ਉਹਨਾਂ ਦਾ ਇਹੀ ਨਾਮ ਲੈ ਕੇ ਹਰ ਸਾਲ ਜੋ ਵਾਰਸ਼ਿਕ ਭੰਡਾਰਾ ਕਰਾਇਆ ਜਾਂਦਾ ਤੇ ਬਾਬਾ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਤੇ ਆਓ ਤੁਹਾਡੀ ਗੱਲਬਾਤ ਕਰਾਉਂਦੇ ਆ ਭਗਤਾਂ ਦੇ ਨਾਲ।
ਬਾਬਾ ਜੀ, ਜਿਹੜਾ ਅਸੀਂ ਭੰਡਾਰਾ ਕੀਤਾ ਹੈ, ਬਾਬਾ ਜੀ ਜਨਮ ਦਿਨ ਹੈਗਾ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ?
ਇਸੇ ਸੰਗਤਾਂ ਬਹੁਤ ਆਉਂਦੀਆਂ ਇੱਥੋਂ। ਪਹਿਲੇ ਸਾਡੇ ਜੋ ਬਾਬਾ ਜੀ ਸੀ, ਬੇਰੀ ਵਾਲੇ ਬਾਬਾ ਜੀ, ਉਹਨਾਂ ਨੇ ਪੰਜ ਮੰਦਿਰ ਬਣਾਏ।
ਅੱਛਾ ਜੀ।
ਇੱਕ ਬੇਰੀ ਦੇ ਅੰਦਰ ਬਣਿਆ ਬਾਬਾ ਜੀ ਦਾ, ਇੱਕ ਝੱਜਰ ਦੇ ਅੰਦਰ ਬਣਿਆ ਹਰਿਆਣੇ ਦੇ ਅੰਦਰ, ਇੱਕ ਪਾਣੀਪਤ, ਇੱਕ ਸੋਨੀਪਤ, ਇੱਕ ਕੁਰਾਲੀ, ਠੀਕ ਹੈ, ਇੱਕ ਲੁਧਿਆਣੇ ਬਾਬਾ ਜੀ ਦਾ, ਜਿੱਥੇ ਅੱਜ ਸਾਰੀ ਜਗ੍ਹਾ ਹੀ ਬਾਬਾ ਜੀ ਦਾ ਜਨਮ ਦਿਨ ਮਨਾਇਆ ਗਿਆ ਹੈ ਸਾਰੀ ਜਗ੍ਹਾ।
ਇਹ ਕਿੰਨਵਾਂ ਜਨਮ ਦਿਨ ਹੈ ਬਾਬਾ ਜੀ ਦਾ?
ਇਹ ਤੀਹਵਾਂ ਜਨਮ।
ਤੀਹਵਾਂ ਜਨਮ ਦਿਨ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਬਾਬਾ ਕਿਹੜੇ ਬਾਬਾ ਜੀ ਗੱਦੀ ਤੇ ਵਿਰਾਜਮਾਨ ਇੱਥੇ?
ਹੁਣ ਰਾਜੂ ਜੀ ਬੈਠੇ ਆ।
ਰਾਜੂ ਜੀ।
ਹਾਂਜੀ।
ਤੇ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਭੰਡਾਰੇ ਬਾਰੇ?
ਅਸੀਂ ਭਾਜੀ ਦੇ ਕਹਿੰਦੇ ਪੂਰਨ ਪ੍ਰਕਾਸ਼ ਜੀ ਦੇ ਬੇਟੇ ਅਸੀਂ, ਕਹਿੰਦੇ ਉਹਦਾ ਅਸੀਂ ਵੀ ਗੱਦੀ ਨਸ਼ੀਨ ਹੈ, ਕਹਿੰਦੇ ਉਹਦਾ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਚੱਲਦਾ ਮੰਦਰ ਸਾਰਾ ਹੀ, ਸੰਜੋਗ ਸੰਗਤਾਂ ਦਾ ਸੰਜੋਗ ਚੱਲਦਾ ਸਭ ਕੁਝ।
ਠੀਕ ਹੈ ਜੀ।
ਬਾਬਾ ਬਾਲਕ ਨਾਥ ਮੰਦਰ ਬੇਰੀ ਵਾਲੇ ਪੂਰਨ ਪ੍ਰਕਾਸ਼ ਦੇ ਸਹਿਯੋਗ ਦੇ ਨਾਲ ਇਹ ਮੰਦਰ ਚੱਲ ਰਿਹਾ ਹੈ। ਤੀਹ ਤੀਹ ਤੀਸਵਾਂ ਸਾਲ ਆ ਚੱਲ ਰਿਹਾ ਹੈ। ਇਹ ਹਰ ਸਾਲ ਦੀ ਤਰ੍ਹਾਂ ਲੰਗਰ ਭੰਡਾਰਾ ਚੱਲਦਾ ਹੈ ਔਰ ਦਿਨ ਰਾਤ ਪ੍ਰੋਗਰਾਮ ਚੱਲਦਾ ਹੈ ਇੱਥੇ। ਚੇਤ ਦਾ ਮਹੀਨਾ ਹੈ, ਚੇਤ ਦੇ ਮਹੀਨੇ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ। ਜਿਹੜਾ ਬਾਬਾ ਜੀ ਦੇ ਦਰਬਾਰ ਤੇ ਆਉਂਦਾ ਹੈ, ਉਹ ਕਦੀ ਖਾਲੀ ਨਹੀਂ ਜਾਂਦਾ। ਇੱਥੇ ਹਰ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਬਾਬਾ ਜੀ ਦੇ ਦਰਬਾਰ ਤੇ। ਗੱਦੀ ਨਸ਼ੀਨ ਸਾਡੇ ਰਾਜੂ ਬਾਬਾ ਜੀ ਬੈਠਦੇ ਨੇ ਇੱਥੇ। ਬਾਬਾ ਜੀ ਦੀ ਬੜੀ ਅਪਾਰ ਕਿਰਪਾ ਇਸ ਗੱਦੀ ਦੇ ਉੱਤੇ। ਜਿਹੜਾ ਵੀ ਆਪਣੀ ਕੋਈ ਮੰਗ ਲੈ ਕੇ ਆਉਂਦਾ, ਉਹ ਪੂਰੀ ਹੁੰਦੀ ਹੈ। ਬਾਬਾ ਜੀ ਸਹਿਯੋਗ ਦਿੰਦੇ। ਜੈ ਬਾਬੇ ਦੀ।
ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਜੱਗੇ ਭਾਈ ਇੱਥੇ ਜੁੜਿਆ ਨੂੰ ਮੰਦਰ ਨਾਲ?
ਮੈਂ ਬਚਪਨ ਦੇ ਵਿੱਚ ਮੈਨੂੰ ਬਚਪਨ ਦੇ ਵਿੱਚ ਮੈਂ ਤੀਹ ਸਾਲ ਹੋ ਗਏ ਮੈਨੂੰ, ਪੈਂਤੀ ਸਾਲ ਇਸ ਮੰਦਿਰ ਦੇ ਵਿੱਚ ਜੁੜੇ ਨੂੰ। ਜਦੋਂ ਮੰਦਿਰ ਬਿਲਕੁਲ ਨੀਂਹ ਪੱਥਰ ਰੱਖਿਆ ਸੀ, ਮੇਰੇ ਵੱਡੇ ਭਾਈ ਸਾਹਿਬ ਇੰਦਰ ਜੀ ਨਾਲ ਬੇਰੀ ਵਾਲੇ ਬਾਬਾ ਜੀ ਪੂਰਨ ਪ੍ਰਕਾਸ਼ ਜੀ, ਉਹਨਾਂ ਦੇ ਸਹਿਯੋਗ ਨਾਲ ਇਹ ਮੰਦਿਰ ਚੱਲ ਰਿਹਾ ਹੈ ਬੜੀ ਦੇਰ ਤੋਂ। ਇਸੇ ਤਰ੍ਹਾਂ ਛੋਟੇ ਹੁੰਦਿਆਂ ਤੋਂ ਮੰਦਿਰ ਅਸੀਂ ਇੱਥੇ ਬਣਾਇਆ ਸੀ। ਬਣਾਉਣ ਤੋਂ ਬਾਅਦ ਮੰਦਿਰ ਅਸੀਂ ਜਮਾਲਪੁਰ ਦੇ ਵਿੱਚ ਵੀ ਇੱਕ ਬਣਾਇਆ। ਇਸੇ ਤਰ੍ਹਾਂ ਬਾਬਾ ਜੀ ਦੀ ਅਪਾਰ ਕਿਰਪਾ, ਉੱਥੇ ਵੀ ਸਹਿਯੋਗ ਇਸ ਮੰਦਿਰ ਦਾ ਬਹੁਤ ਮਿਲਦਾ ਹੈ। ਬਾਬਾ ਜੀ ਦੀ ਅਪਾਰ ਕਿਰਪਾ ਹੈ। ਸਾਡੇ ਬਾਬਾ ਜੀ ਬੇਰੀ ਤੋਂ ਉਹਨਾਂ ਦੇ ਬੇਟੇ ਬੱਬੂ ਜੀ, ਉਹ ਵੀ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ। ਬਾਬਾ ਜੀ, ਜਿਹੜਾ ਇਹ ਭੰਡਾਰਾ ਕੀਤਾ ਗਿਆ, ਕਿੰਨਵਾਂ ਭੰਡਾਰਾ ਚੱਲ ਰਿਹਾ ਹੈ?
ਇਹ ਪੰਤਾਲੀਵਾਂ ਭੰਡਾਰਾ ਜੀ।
ਅੱਛਾ, ਤੇ ਕੀ ਕਹਿਣਾ ਚਾਹੋਗੇ ਤੁਸੀਂ ਹੁਣ?
ਪੰਤਾਲੀ ਭੰਡਾਰੇ ਬਾਬੇ ਨੇ ਬੜੇ ਧੂਮਧਾਮ ਨਾਲ ਮਨਾਏ। ਅਸੀਂ ਬਾਬੇ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਡਾ ਸਾਥ ਦਿੱਤਾ। ਅਸੀਂ ਪੰਤਾਲੀ ਭੰਡਾਰਿਆਂ 'ਚ ਉਹਨਾਂ ਦੀ ਸੇਵਾ ਕੀਤੀ। ਹੋਰ ਦੱਸੋ।
ਤੇ ਬਾਬਾ ਜੀ ਦੇ ਗੱਦੀ ਵਿਰਾਜਮਾਨ ਨੇ, ਬਾਬਾ ਜੀ ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਜਿਹੜੇ ਰਾਜੂ ਜੀ, ਉਹਨਾਂ ਦਾ ਭਵਨ ਚੰਦਰ ਸ਼ਰਮਾ।
ਹਾਂਜੀ, ਜਿਹੜੇ ਗੱਦੀ ਵਿਰਾਜਮਾਨ ਨੇ,
ਉਹਨਾਂ ਨੂੰ ਗੱਦੀ ਦੇ ਉੱਤੇ ਬਿਰਾਜਮਾਨ ਨੇ, ਗੱਦੀ ਤੇ ਨਹੀਂ, ਉਹ ਉੱਦਾਂ ਗੱਦੀ ਨਸ਼ੀਨ ਆ।
ਸੇਵਾਦਾਰ ਨੇ, ਗੱਦੀ ਨਸ਼ੀਨ ਨੇ।
ਹਾਂ, ਗੱਦੀ ਨਸ਼ੀਨ ਨੇ।
ਤੇ ਲੋਕੀ ਆਪਣੀ ਮਨੋਕਾਮਨਾ ਲੈ ਕੇ ਆਉਂਦੇ ਨੇ ਦੂਰੋਂ ਦੂਰੋਂ, ਸਭ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਉਹ ਬਾਬਾ ਜੀ ਕਰਦੇ ਨੇ ਜੀ ਆਪਣੇ ਆਪ। ਜਿਹੜਾ ਆਂਦਾ ਮੱਥਾ ਟੇਕ ਕੇ ਚਲੇ ਜਾਂਦਾ, ਬਾਬਾ ਜੀ ਕਰਨਗੇ, ਅਸੀਂ ਥੋੜ੍ਹੀ ਕੁਛ ਕਰ ਸਕਦੇ ਹਾਂ।
ਲੋਕ ਦੇਸ਼ ਵਿਦੇਸ਼ ਤੋਂ ਵੀ ਇੱਥੇ ਆਉਂਦੇ ਨੇ ਜੀ।
ਸਾਰੀ ਜਗ੍ਹਾ ਤੋਂ ਆਉਂਦੇ ਨੇ ਜੀ।
ਠੀਕ ਹੈ ਜੀ,
ਬਾਕੀ ਟਾਈਮ ਆਉਂਦੇ ਆ, ਉੱਦਾਂ ਨਹੀਂ, ਮਤਲਬ ਕਿ ਉੱਦਾਂ ਤਾਂ ਇੱਦਾਂ ਹੀ ਹੁੰਦਾ ਜਿਵੇਂ ਭੰਡਾਰੇ ਵਾਲੇ ਦਿਨ ਆ ਗਏ। ਭੰਡਾਰੇ ਵਾਲੇ ਦਿਨ ਆਉਂਦੇ ਆ, ਭੰਡਾਰਾ ਧੂਮ ਧਾਮ ਨਾਲ ਮਨਾਉਂਦੇ ਆ, ਬਾਬਾ ਜੀ ਹਾਜ਼ਰ ਨਾਜ਼ਰ ਹੁੰਦੇ ਆ।
ਇਹ ਭੰਡਾਰਾ ਕਦੋਂ ਲਗਾਇਆ ਜਾਂਦਾ ਜੀ?
ਇਹ ਜੀ ਜਿਹੜਾ ਮਾਰਚ ਦਾ ਜੇਠਾ ਐਤਵਾਰ ਹੁੰਦਾ ਨਾ, ਉੱਦਣ ਲਗਾਇਆ ਜਾਂਦਾ ਆ।
ਧੰਨਵਾਦ ਜੀ।
ਹਾਂ, ਉਹੀ ਉਹਨਾਂ ਦਾ ਜੇਠਾ ਐਤਵਾਰ ਉਹਨਾਂ ਦਾ ਦਿਨ ਹੁੰਦਾ। ਇਸ ਕਰਕੇ ਉਹਨਾਂ ਦਾ ਜਦੋਂ ਇਹ ਆਪਾਂ ਆਏ ਸੀ, ਇਹ ਬਿਰਾਜਮਾਨ ਹੋਏ ਸੀ, ਇੱਥੇ ਸਥਾਪਨਾ ਹੋਈ ਸੀ, ਉਹ ਡੇਟ ਇਹੀ ਸੀ।
ਪੰਦਰਾਂ ਮਾਰਚ ਸੀ, ਸੋਲਾਂ ਮਾਰਚ
ਨਹੀਂ, ਸੋਲਾਂ ਮਾਰਚ ਨਹੀਂ, ਮਾਰਚ ਦਾ ਤਾਂ ਸਤਾਰਾਂ ਵੀ ਹੋ ਸਕਦੇ।
ਜੇਠਾ ਦਾ
ਜੇਠਾ ਐਤਵਾਰ ਇਹੀ ਸੀ। ਜੇਠਾ ਐਤਵਾਰ ਦੇ ਦਿਨ ਇੱਥੇ ਇਹਨਾਂ ਦੀ ਸਥਾਪਨਾ ਹੋਈ ਸੀ।
ਸਥਾਪਨਾ ਹੋਈ ਬਾਬਾ ਜੀ ਦੀ।
ਸਭ ਜਾਂ ਸਾਰੇ ਜਿਹੜੇ ਬਾਬੇ ਦੇ ਕੋਲ ਸੀਗੇ, ਅਸੀਂ ਸਭ ਜਦੋਂ ਹੋਈ ਸੀ।
ਠੀਕ ਹੈ।
ਹਾਂ।